ਲੜਕੀ ਨੂੰ ਪ੍ਰੇਮੀ ਦੇ ਨਾਲ ਪ੍ਰੇਮ ਕਰਨਾ ਇਸ ਕਦਰ ਮਹਿੰਗਾ ਪੈ ਗਿਆ ਕਿ ਉਸ ਨੂੰ ਇਸ ਦੀ ਖੌਫਨਾਕ ਸਜ਼ਾ ਮਿਲੀ ਤੇ ਤਸਵੀਰਾਂ ਅਜਿਹੀਆਂ ਕਿ ਦੇਖ ਕੇ ਸਭ ਦੇ ਰੌਂਗਟੇ ਖੜੇ ਹੋ ਗਏ। ਮੋਹਾਲੀ ਦੇ ਵਿੱਚ ਉਸ ਵੇਲੇ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆ ਜਾਂਦੀ ਹੈ ਜਦੋਂ ਇੱਕ ਲੜਕੀ ਦੋ ਚਾਰ ਲੜਕੀਆਂ ਦੇ ਨਾਲ ਸੜਕ ਤੇ ਪਰਸ ਪਾ ਕੇ ਤੁਰੀ ਜਾਂਦੀ ਹੈ ਤਾਂ ਅਚਾਨਕ ਇੱਕ ਨੌਜਵਾਨ ਆਉਂਦਾ ਹੈ ਤੇ ਧੜਾ ਧੜ ਕੁੜੀ ਦੇ ਉੱਤੇ ਕਿਰਪਾਨਾਂ ਦੇ ਨਾਲ ਵਾਰ ਕਰ ਦਿੰਦਾ ਹੈ ਤੇ ਕੁੜੀ ਨੂੰ ਸੜਕ ਤੇ ਭਜਾ ਲੈਂਦਾ ਹੈ ਤੇ ਵਾਰ ਕਰਦੇ ਕਰਦੇ ਉਹ ਲੜਕੀ ਸੜਕ ਤੇ ਡਿੱਗ ਪੈਂਦੀ ਹੈ ਤੇ ਸਾਰੀ ਖੌਫਨਾਕ ਘਟਨਾ ਕੈਮਰੇ 'ਚ ਕੈਦ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਲੜਕਾ ਉਸ ਲੜਕੀ ਦਾ ਪ੍ਰੇਮੀ ਸੀ। ਆਖਰ ਕੀ ਸੀ ਮਾਮਲਾ, ਉਹ ਵੀ ਦੱਸਾਂਗੇ, ਪਹਿਲਾਂ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ। ਉੱਥੇ ਹੀ ਮ੍ਰਿਤਕ ਲੜਕੀ ਦੇ ਭਰਾ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਵਾਰਦਾਤ ਹੋਈ ਹੈ ਤੇ ਉੱਥੇ ਹੀ ਦੋਸ਼ੀ ਸੁਖਚੈਨ ਸਿੰਘ ਦੀ ਮਾਤਾ ਨਾਲ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਉਸਦਾ ਲੜਕਾ ਸੁਖਚੈਨ ਸਿੰਘ ਇਸ ਲੜਕੀ ਦੇ ਨਾਲ ਪਿਆਰ ਕਰਦਾ ਸੀ ਅਤੇ ਜੋ ਇਹ ਵਾਰਦਾਤ ਹੋਈ ਆ ਬਹੁਤ ਹੀ ਬੁਰੀ ਹੋਈ ਹੈ।
ਇਹ ਜੀ ਉਹ ਵੀ ਇਹ ਘਰੋਂ ਗਿਆ ਕਿ ਸਵੇਰੋਂ, ਸਾਨੂੰ ਕੋਈ ਪਤਾ ਨਹੀਂ ਵੀ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ ਗਾ। ਉਹ ਥੋੜਾ ਜਿਹਾ ਬੇਖੌਫ ਜਿਹਾ ਰਹਿ ਵੀ 2-3 ਦਿਨ ਹੋ ਗਏ, ਵੱਧ ਨਹੀਂ। ਪਹਿਲਾਂ ਚੰਗਾ ਭਲਾ ਕੰਮ ਕਰਦਾ ਸੀ ਪੈਟਰੋਲ ਪੰਪ ਤੇ, ਆਹ ਇੱਕ ਤਰੀਕ ਤੋਂ ਹਟੇ ਹੁਣ ਇਹ।
ਇਹ ਕੁਆਰਾ ਸੀ ਜੀ?
ਕੁਆਰਾ ਹੀ ਹੈ ਜੀ, ਵਿਆਹ ਕਰਾਇਆ ਨਹੀਂ, ਵਿਆਹ ਨੂੰ ਮੁੰਡਿਆਂ ਨੇ ਇਹ।
ਕਿੰਨੇ ਕਿੰਨੇ ਭੈਣ ਭਾਈ ਨੇ?
ਇਹ ਜੀ ਚਾਰ ਮੁੰਡੀਆਂ ਨੇ ਮੇਰੇ, ਤਿੰਨ ਕਾਕੇ ਨੇ ਜੀ।
ਇਹਦਾ ਸੁਭਾਅ ਕਿਸ ਤਰ੍ਹਾਂ ਸੀ ਜੀ?
ਸੁਭਾਅ ਜੀ, ਸੁਭਾਅ ਤਾਂ ਜਮਾਂ ਹੀ ਕੁੜੀਆਂ ਵਰਗਾ ਸੀ ਇਹਦਾ।
ਅੱਛਾ ਜੀ।
ਹਾਂ, ਇਹਦਾ ਕਦੇ ਕੁੱਤੇ ਸੋਟੀ ਵੀ ਨੀ ਮਾਰੀ ਹੈਗੀ, ਹੋਰ ਤਾਂ ਹੋਰ।
ਅੱਛਾ ਜੀ।
ਨਿਆਣੇ ਦੇ ਕਿਸੇ ਥੱਪੜ ਨਹੀਂ ਮਾਰਦਾ ਸੀਗਾ।
ਇਹ ਕੀ ਕਾਰਨ ਕੀ ਹੁੰਦਾ ਕੁੜੀ ਨੂੰ ਵੱਢਣ ਦਾ? ਕੀ ਕੋਈ ਪ੍ਰੇਮ ਸੰਬੰਧ?
ਕਾਰਨ ਜਿਹੜਾ ਪ੍ਰੇਮ ਸੰਬੰਧ ਸੀ ਜੀ।
ਇਹ ਜਿਹੜੀ ਲੇਡੀਜ਼ ਹੈ, ਇਹਦਾ ਕੀ ਨਾਮ ਸੀਗਾ?
ਬਲਜਿੰਦਰ ਕੌਰ ਜੀ।
ਇਹ ਕਦੇ ਘਰੇ ਆਈ ਹੈ, ਤੁਹਾਨੂੰ ਪਤਾ ਸੀਗਾ?
ਹਾਂਜੀ, ਦੋ ਵਾਰੀ ਘਰ ਆ ਕੇ ਗਈ ਹੈ ਇਹ। ਮੁੰਡਾ ਦੇਖਣ ਆਈ ਕਿਹੜਾ।
ਪ੍ਰੇਮ ਸੰਬੰਧ ਸੀਗੇ ਜੀ?
ਹਾਂਜੀ, ਪ੍ਰੇਮ ਸੰਬੰਧ ਸੀ। ਮੁੰਡਾ 1.5 ਸਾਲ ਦਾ ਉਹਦੇ ਦੇਖਣ ਆਈ ਹੈ, 2 ਸਾਲ ਦਾ ਹੋ ਗਿਆ ਉਹ।
ਪਹਿਲਾਂ ਕੋਈ ਲੜਾਈ ਵੀ ਹੋਈ ਇਹਨਾਂ ਦੀ ਆਪਸ 'ਚ?
ਨਹੀਂ, ਕੋਈ ਲੜਾਈ ਨਹੀਂ ਹੋਈ ਇਹਨਾਂ ਦੀ, ਕਦੇ ਇਹ ਲੜੇ ਨਹੀਂ, ਕਦੇ ਹੋਰ ਨਹੀਂ, ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ।
ਸਾਨੂੰ 8:30 ਵਜੇ ਫੋਨ ਆਇਆ ਜੀ ਉਰੇ ਤੇ ਮੈਨੇਜਰ ਦਾ ਫੋਨ ਆਇਆ ਵੀ ਤੁਹਾਡੀ ਕੁੜੀ ਵੀ ਐਮਰਜੈਂਸੀ ਦਾਖਲ ਕੀਤੀ ਵਿਸ਼ੇ ਤੇ ਜੀ। ਫਿਰ ਮੈਂ ਉਰੇ ਪਹੁੰਚਿਆ, ਜਦ ਨੂੰ ਪਤਾ ਲੱਗਿਆ ਵੀ ਇਹਦੇ ਕਿਰਪਾਨਾਂ ਨਾਲ ਹਮਲਾ ਹੋਇਆ ਜੀ। ਇਹਨਾਂ ਵੀਡੀਓ ਵੀ ਤੁਸੀਂ ਪਾਈ ਹੋਣੀ ਹੈ, ਦੇਖੀ ਹੋਣੀ ਹੈ, ਆਈ ਹੋਣੀ ਹੈ ਜੀ। ਹੁਣ ਮੌਕੇ 'ਤੇ ਪਤਾ ਨਹੀਂ ਕਿਹਨੇ ਕਰਿਆ ਜੀ, ਇਹ ਤੁਹਾਨੂੰ ਪਤਾ ਨਹੀਂ, 8 7 9 ਸਾਲ ਹੋ ਗਏ ਕੁੜੀ ਕੰਮ ਕਰਦੇ ਲਗਾਤਾਰ ਇੱਥੇ ਜੀ।
ਜਾਂ ਕੁੜੀ ਨੇ ਕਦੀ ਕੋਈ ਉੱਥੇ
ਕੋਈ ਕੰਪਲੇਂਟ ਨਹੀਂ, ਸਵੇਰੇ ਕੰਮ ਕਰਕੇ ਘਰ ਤੋਂ ਡੈਡੀ ਚਾੜ ਕੇ ਆਇਆ ਬਸ ਵੀ ਹਾਂ ਚੱਲੀਏ, ਕੋਈ ਇਹੋ ਜਿਹੀ ਗੱਲ ਹੋਵੇ ਤਾਂ ਵੀ ਜਾ
ਤੇ ਇਹ ਕੱਲੀ ਕੱਲੀ
ਕਿ ਨਹੀਂ, ਇਹਦੀ ਸਿਸਟਰ ਵੀ ਹੈਗੀ, ਇੱਕ ਬ੍ਰਦਰ ਬਾਹਰ ਗਿਆ ਵਾ ਜੀ, ਬਾਹਰ ਭੇਜਿਆ ਹੁਣ 5-6 ਮਹੀਨੇ ਹੋ ਗਏ, ਥੋੜਾ ਟਾਈਮ ਹੋ ਗਿਆ ਜੀ।
ਕਿੰਨੀ ਕੁ ਉਮਰ ਸੀ?
ਕੁੜੀ ਦੀ ਉਮਰ 30 31 ਸਾਲ ਦੀ, 31 ਕੁ ਸਾਲ ਦੀ ਉਮਰ ਹੈ ਸਾਰੀ ਜੀ, ਮੇਰੇ ਤੇ ਵੱਡੀ ਆ ਥੋੜੀ ਜਿਹੀ।
ਪ੍ਰਸ਼ਾਸਨ ਇਸ ਟਾਈਮ ਚੱਲ ਰਿਹਾ, ਦੇਖਦੇ ਪ੍ਰਸ਼ਾਸਨ ਇਹ ਕੁਝ ਨਹੀਂ ਕਰ ਰਿਹਾ ਜੀ, ਨਾ ਕੋਈ ਆ ਰਿਹਾ ਹੈ। ਪੁਲਿਸ ਵਾਲੇ ਕੰਪਲੇਂਟ ਇਹ ਕਰ ਰਹੇ ਆ ਜੀ। ਨਹੀਂ ਬੈਠੇ ਆ ਜੀ, ਅਸੀਂ ਵੀ ਬੈਠੇ ਇੱਥੇ ਪਈ ਆ ਜੀ, ਦੇਖਦੇ ਹਾਂ ਹੁਣ ਕਿਆ ਬਣਦਾ ਜੀ।
ਸੁਖਚੈਨ ਸਿੰਘ ਦੇ ਪਿੰਡ ਖੀਰਨੀਆਂ ਜਾ ਕੇ ਪਤਾ ਕੀਤਾ ਗਿਆ ਤਾਂ ਪਿੰਡ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਨੇ ਦੱਸਿਆ ਕਿ ਸੁਖਚੈਨ ਕਬੱਡੀ ਪਲੇਅਰ ਸੀ ਅਤੇ ਪੈਟਰੋਲ ਪੰਪ ਤੇ ਵੀ ਕੰਮ ਕਰਦਾ ਸੀ।
ਠੀਕ ਸੀਗਾ ਵੀਰੇ, ਨਾਰਮਲ ਆਪਣੇ ਜਿਹੋ ਜਿਹਾ ਸੁਭਾਅ ਸੀਗਾ ਬੰਦੇ ਦਾ ਜੀ।
ਕਿੰਨਾ ਟਾਈਮ ਕੰਮ ਕੀਤਾ ਉਹਨੇ ਉਰੇ?
ਤੇ ਦੋ ਤਿੰਨ ਤਿੰਨ ਕੁ ਮਹੀਨੇ ਲਾਏ ਆ ਵੀਰੇ ਉਹਨੇ।
ਤਿੰਨ ਤਿੰਨ ਕੋਈ ਲੱਗਦਾ ਸੀ ਵੀ ਗੁੱਸੇਖੋਰ ਆ ਜਾਂ ਇਸ ਤਰ੍ਹਾਂ ਦਾ ਸੁਭਾਅ?
ਨਾ, ਠੀਕ ਜਿਹਾ ਸੁਭਾਅ ਸੀ, ਤੁਹਾਨੂੰ ਮੈਂ ਫਿਰ ਵੀ ਦੱਸਿਆ ਪਹਿਲਾਂ ਵੀ ਠੀਕ ਜਿਹਾ ਸੁਭਾਅ ਸੀਗਾ।
ਕਿਹੜੇ ਕਿਹੜੇ
ਕਦੋਂ ਹਟਿਆ ਕਦੋਂ?
ਆਹ ਆਪਣੇ ਆਹ ਪਿਛਲੇ ਮਹੀਨੇ ਹਟ ਗਿਆ ਸੀਗਾ, ਤਨਖਾਹ ਲੈ ਕੇ ਜੀ।
ਕਿਹੜੇ ਪਿੰਡ ਦਾ ਸੀ ਉਹ?
ਆਹ ਨਾਲ ਆਪਣੇ ਖੀਰਨੀਆਂ ਪਿੰਡ ਆ ਜੀ ਉਰੇ। ਹਾਂਜੀ।
ਤੇ ਕੋਈ ਉਹਦੇ ਨਾਲ ਕੋਈ ਇਹੋ ਜਿਹੀ ਕੋਈ ਵਾਰਦਾਤ ਕੋਈ ਗੱਲ ਕੀਤੀ ਹੋਵੇ ਜਾਂ ਕਿਸੇ ਕੁੜੀ ਬਾਰੇ ਕਦੇ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨੇ, ਤੇ ਕਿਸੇ ਕੁੜੀ ਨਾਲ ਕੋਈ ਪ੍ਰੇਮ ਸੰਬੰਧ ਹੋਣ ਉਹਦੇ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਤੇ ਹਟਣ ਹਟਣ ਦੇ ਕੀ ਕਾਰਨ ਸੀ ਉਹਦੇ?
ਮੈਂ ਤਾਂ ਥੋਤੋਂ ਹੀ ਪਤਾ ਲੱਗੀ। ਬਸ ਕੁਛ ਨਹੀਂ, ਕਹਿੰਦਾ ਠੀਕ ਨਹੀਂ, ਕਹਿੰਦਾ ਗਰਮੀ ਬਹੁਤ ਆ ਹੁਣ, ਕਹਿੰਦਾ ਮੇਰੇ ਤੋਂ ਕਹਿੰਦਾ ਕੰਮ ਨਹੀਂ ਕਰ ਹੁੰਦਾ। ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀਗਾ ਲਿਗਾਮੈਂਟ ਦਾ, ਉਹਦੇ ਕਬੱਡੀ ਖੇਡਦੇ ਖੇਡਦੇ ਸੱਟ ਲੱਗ ਗਈ ਸੀ ਕਹਿੰਦਾ।
ਅੱਛਾ, ਕਬੱਡੀ ਪਲੇਅਰ ਸੀਗਾ।
ਹਾਂਜੀ ਹਾਂਜੀ।
ਠੀਕ ਹੈ। ਅੱਜ ਉਹਨੇ ਇੱਕ ਮੋਹਾਲੀ ਕੁੜੀ ਮਾਰਤੀ, ਪਤਾ ਲੱਗਿਆ ਇਹਦੇ ਬਾਰੇ ਕੁਛ ਤੁਹਾਨੂੰ?
ਨਹੀਂ, ਸਾਨੂੰ ਤਾਂ ਥੋਤੋਂ ਹੀ ਪਤਾ ਲੱਗਿਆ ਵੀਰੇ। ਅਸੀਂ ਤਾਂ ਉਰੇ ਪੈਟਰੋਲ ਪੰਪ 'ਤੇ ਫੋਨ ਵੀ ਨਹੀਂ ਅਲਾਊਡ ਹੈਗਾ ਉਰੇ, ਤਾਂ ਦੇਖ ਨਹੀਂ ਨਾ ਸਕਦੇ।
ਜੀ।
ਉਹਦਾ ਮੁੰਡਾ ਤਾਂ ਬਹੁਤ ਵਧੀਆ ਸੀ, ਕਬੱਡੀ ਕੁੱਡੀ ਖੇਡਦਾ ਸੀ, ਵਧੀਆ ਪਰਿਵਾਰ ਉਹਨਾਂ ਦਾ ਬਹੁਤ ਵਧੀਆ।
ਗੁੱਸੇਖੋਰ ਸੀ?
ਨਹੀਂ ਨਹੀਂ, ਬਹੁਤ ਵਧੀਆ ਸੀ ਤੇ ਪਿੰਡ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਉਹਦੀ ਕੋਈ।
ਕਿੰਨੇ ਭੈਣ ਭਾਈ ਨੇ?
ਉਹ ਮੇਰੇ ਚਾਰ ਭੈਣਾਂ ਨੇ, ਤਿੰਨ ਭਾਈ ਨੇ।
ਇਹ ਵਿਆਹਿਆ ਹੋਇਆ ਸੀ?
ਨਹੀਂ, ਕੁਆਰਾ ਹੀ ਤਾਂ ਜੀ ਇਹ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕਬੱਡੀ ਖੇਡ ਦਾ ਇੱਕ ਪਲੇਅਰ ਬੰਦਾ ਤੇ ਏਡੀ ਬੜੀ ਵਾਰਦਾਤ ਨੂੰ ਅੰਜਾਮ ਦਿੰਦਾ, ਕੀ ਕਾਰਨ ਹੋ ਸਕਦਾ ਇਹਦੇ ਵਿੱਚ?
ਪਤਾ ਨਹੀਂ ਯਾਰ ਕੀ ਹੋ ਸਕਦਾ, ਮੈਂ ਵੀ ਸੋਸ਼ਲ ਮੀਡੀਆ ਤੇ ਹੀ ਦੇਖਿਆ ਮੈਂ।
ਕੁਛ ਲੱਗਦਾ ਕਿਸੇ ਦਾ ਕੋਈ ਲਾਗ ਡਾਟ ਜਾਂ
ਨਹੀਂ, ਲੱਗ ਡਾਟ ਤਾਂ ਕੋਈ ਇਹੋ ਜਿਹਾ ਹੈ ਨਹੀਂ ਸੀ, ਉਹ ਪਿੰਡ ਤਾਂ ਵਧੀਆ।
ਕੋਈ ਪ੍ਰੇਮ ਸੰਬੰਧ ਕੋਈ?
ਇਹ ਕੋਈ ਕਹਿ ਨਹੀਂ ਸਕਦੇ ਜੀ ਹੁਣ ਤਾਂ।
ਕੁਝ
ਪਿੰਡ ਦੇ ਵਿੱਚ ਕਿੱਦਾਂ ਦਾ ਸੁਭਾਅ ਸੀ?
ਨਾ, ਪਿੰਡ ਤਾਂ ਬਹੁਤ ਵਧੀਆ ਸੀ, ਕਬੱਡੀ ਖੇਡਦਾ ਸੀ, ਬਹੁਤ ਵਧੀਆ ਮਿਲਣਸਾਰ ਬੰਦਾ ਸੀ, ਹਰੇਕ ਨੂੰ ਮਿਲਦਾ
ਮਿਲਣਸਾਰ ਸੀ?
ਕੋਈ ਅੱਜ ਤੱਕ ਕੋਈ ਗੱਲ ਪਤਾ ਲੱਗੀ ਹੋਵੇ?
ਜੁਲਦਾ ਸੀ। ਨਹੀਂ, ਅੱਜ ਤੱਕ ਸਾਨੂੰ ਤਾਂ ਕੋਈ ਗੱਲ ਨਹੀਂ ਵਿਚਾਰੇ ਦੀ ਪਤਾ ਲੱਗੀ।
ਬਾਕੀ ਘਰ 'ਚ ਕਿੰਨੇ ਵਿਆਹੇ ਹੋਏ ਨੇ?
ਉਹਦੀਆਂ ਭੈਣਾਂ ਹੀ ਵਿਆਹੀਆਂ ਹੋਈਆਂ ਨੇ, ਭਾਈ ਦਾ ਇੱਕ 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 ਵਿਆਹ ਹੋਇਆ ਵਾ ਭਾਈ।
ਇਹ ਜੁਆਇੰਟ ਫੈਮਿਲੀ ਹੈ ਇਕੱਲੇ ਇਕੱਲੇ?
ਨਾ ਨਾ ਨਾ, ਸਾਰੀ ਜੁਆਇੰਟ ਫੈਮਿਲੀ ਹੈ ਜੀ।
ਤੇ ਪਿਤਾ ਜੀ ਕੀ ਕਰਦੇ ਆ ਇਹਦੇ?
ਪਿਤਾ ਜੀ ਵਿਚਾਰੇ ਇਹਦੇ ਉੱਥੇ ਲੱਗੇ ਆਪਣੇ ਸਕੂਲ ਚ ਹੁੰਦੇ ਸੀ ਤੇ ਚੌਂਕੀਦਾਰ, ਰਿਟਾਇਰ ਹੋ ਗਏ ਜੀ ਉਹ।
ਮਾਰਦਾ ਵਾ।
ਇਹ ਹੋ ਸਕਦੀ ਹੈ ਜੀ ਉਹਦੀ ਨਿੱਜੀ ਜ਼ਿੰਦਗੀ ਸੀ, ਯਾਨੀ ਸਾਡੇ ਪਿੰਡ 'ਚ ਤਾਂ ਵਿਚਾਰਾ ਬਹੁਤ ਸੌਖੀ ਹੈ।
ਕਦੇ ਕਿਸੇ ਨਾਲ ਲੜਾਈ ਪਿੰਡ 'ਚ ਹੋਈ ਹੋਵੇ, ਕੋਈ ਬਾਹਰ ਕਿਤੇ ਕੀਤੀ ਹੋਵੇ?
ਨਾ ਨਾ, ਕਦੇ ਕਦੇ ਲੜਾਈ ਪੜਾਈ ਨਹੀਂ ਹੋਈ। ਨਹੀਂ ਨਹੀਂ ਨਹੀਂ, ਇਹੋ ਜਿਹਾ ਮੁੰਡਾ ਨਹੀਂ ਹੈਗਾ, ਵਧੀਆ ਸਾਊ।
ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ
ਪਤਾ ਨਹੀਂ ਵੀਰੇ, ਮੈਨੂੰ ਸੋਸ਼ਲ ਮੀਡੀਆ ਤੇ ਦੇਖਿਆ ਸੀ।
ਖੈਰ, ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ, Haqeeqat TV Punjabi.